ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਸੰਧੂ ਸਾਹਿਬ ਕੋਲ ਪਹੁੰਚ ਚੁੱਕੇ ਆ। ਵੇਖੋ, ਅੱਜ ਵੀ ਬਾਈਆਂ ਨੂੰ ਪੰਜ ਛੇ ਲੱਖ ਗਾਵਾਂ ਲੈ ਕੇ ਆਂਦੀਆਂ ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਕਿੱਦਾਂ ਚੱਲਦਾ ਜੀ ਜਾਣਾ ਕੰਮ?
ਵਧੀਆ ਵਧੀਆ ਸੇ ਵਧੀਆ ਜੀ। ਮੈਂ ਨਾ ਬਹੁਤ ਵਧੀਆ ਚੱਲੀ ਜਾਂਦੀ ਜੀ। ਹਾਂਜੀ ਹਾਂਜੀ ਹਾਂਜੀ, ਉਹ ਵੇਖਿਆ।
ਵੇਖਿਆ ਫਿਰ ਮਾਲ ਉਧਰ? ਅੱਜ ਬਾਈ ਜੀ ਕਿੰਨੇ ਫਿਰ?
ਅੱਜ ਆਪਣੇ ਕੋਲ ਚਾਰ ਜੀ, ਚਾਰੇ ਗਰਮੀ ਦੀਆਂ ਵੈਰਾਈਟੀਆਂ, ਗਰਮੀ ਦੀਆਂ ਵੈਰਾਈਟੀਆਂ ਚਾਰ।
ਚਾਰ ਵੈੜਾਂ, ਚਾਰੇ ਗਰਮੀ ਵੈਰਾਈਟੀ ਆ। ਤੇ ਆਹ ਬਾਈ ਜੀ ਗੱਭਣ ਸੂਈ ਆ?
ਨਹੀਂ, ਗੱਭਣ ਆ ਸੰਦੀਪ, ਗੱਭਣ।
ਅੱਛਾ, ਗੱਭਣ ਆ। ਵਾਹ,
ਇਹਨੂੰ ਕੋਈ ਗੇਰ ਲਾ ਲੇ, ਕੋਈ ਸ਼ਾਹੀ ਲਾ ਲੇ, ਆਪਣੀ ਸਮਝ ਵੇਖ ਲੈ ਜੋ ਵੀ ਹੈ।
ਵੇ ਵੈੜ ਕੱਦ ਬੜਾ ਵੈੜ ਦਾ।
ਠੀਕ ਹੈ ਜੀ, ਹੈ ਠੰਡੀ ਸੀਲ ਜੀ।
ਸ਼ੰਭੂ, ਨੇੜੇ ਕੋ ਥਣ ਵਿਖਾ।
ਇਹ ਅਸੀਂ ਦੱਸ ਸਕਦੇ ਵੀ ਹੈ ਠੰਡੀ ਸੀਲ ਆ।
ਹਾਂ, ਆ ਚੰਗੇ ਲੈਵਲ ਨੂੰ ਵਿਖਾ ਦੇ।
ਹਾਂ
ਵੇਖੋ, ਤੋਰੋ ਜੀ ਸੰਧੂ ਸਾਹਿਬ, ਫਿਰ ਕਿੰਨਾ ਕਰ ਜੂ ਬਾਈ ਤੁਹਾਡਾ ਸੰਦ ਦੁੱਧ?
ਵੀਰ ਜੀ, ਜਿਹਦੇ ਕੋਲ ਲਈ ਉਹ ਕਹਿੰਦੇ ਪਹਿਲਾਂ ਨੇ ਬਾਈ ਤੇਈ ਕਿਲੋ ਦਿੱਤਾ ਵਾ।
ਅੱਛਾ, ਪਹਿਲਾਂ ਨਾ ਬਾਈ ਦੇ ਕਿਲੋ।
ਬਾਕੀ ਜਿੱਡਾ ਕੱਦ ਕਾਠ ਆ, ਦੇ ਵੀ ਸਕਦੀ ਆ।
ਵੈੜ ਦਾ ਕੱਦ ਕੱਦ ਵੇਖੋ, ਵਾਹ ਜੀ ਵਾਹ, ਚੰਗੀ ਵੈੜ ਤੇ ਥਣ ਵੀ ਬੜਾ ਮੁੱਠੀ ਵਾਲਾ। ਤੇਰਾ ਨਾਲ ਭਾ ਵੇਖਿਆ ਜੇ ਕਦਾ ਬਾਈ ਦਾ ਹੁਣ ਭਾ ਨਾਲ ਹੀ ਪਸ਼ੂ ਆ। ਵੇਖੇ ਕੀ ਬਣ, ਇੱਥੇ ਹੀ ਕਰ ਦੇਣਾ ਭਾ।
ਬਾਕੀ ਐ ਠੰਡੀ ਸੀ, ਜਿੱਥੇ ਮਰਜ਼ੀ ਰੱਖ ਕੇ ਬਾਲਟੀ ਚੋਵੇ ਬੰਦਾ ਜੋ ਮਰਜ਼ੀ।
ਹਾਂ, ਆਹ ਖਾਸੀ। ਹਾਂਜੀ, ਫਿਰ
ਮੁੱਲ ਤੇ ਸੰਦੀਪ ਜੀ ਇਹਦਾ ਲੱਖ ਵੀ ਸਵਾ ਲੱਖ ਵੀ ਆ, ਆਪਾਂ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਹੋਰ ਕਿੰਨਾ ਮਾਲ? ਇੱਕੋ ਹੀ ਗੱਲ ਆ ਨਹੀਂ ਤੁਸੀਂ ਆਪੇ
ਤੁਸੀਂ ਦੱਸ ਦਿਓ ਜੀ। ਪੰਜ ਹਜ਼ਾਰ ਛੱਡ ਦਾਂਗੇ, ਸੱਤਰ ਦੀ।
ਸੱਤਰ ਹਜ਼ਾਰ ਦੀ। ਚਲੋ ਠੀਕ ਆ, ਠੀਕ ਆ।
ਹਾਂਜੀ ਹਾਂਜੀ, ਬਾਕੀ ਤੁਸੀਂ ਜੋ ਕਹੋਗੇ।
ਅਰੇ ਹੋਰ ਛੱਡਣ ਨੂੰ ਫਿਰਦੇ ਆ।
ਛੱਡ ਦਾਂਗੇ, ਹੋਰ ਛੱਡ ਦਾਂਗੇ,
ਪੈਂਹਠ ਹਜ਼ਾਰ ਦੀ ਜਾਣ ਦੋ ਯਾਰ।
ਦੇ ਦਾਂਗੇ ਪੈਂਹਠ ਦੀ ਦੇ ਦਾਂਗੇ।
ਹੈਂ,
ਪੈਂਹਠ ਤੇ ਛੋਟ ਹੀ ਹੋਣੀ ਜੇ, ਬਾਕੀ ਖੁਸ਼ੀ ਨਾਲ ਕਰ ਦਾਂਗੇ।
ਕਿੰਨੀ? ਚਲੋ ਕੁਛ ਨਾ ਕਰ ਦੇਣਗੇ ਬਾਕੀ ਆਪੀ ਪੈਂਹਠ ਹਜ਼ਾਰ ਨੂੰ ਛੋੜ ਕਰਨਗੇ।
ਹਾਂਜੀ ਹਾਂਜੀ
ਮੈਂ ਗਾਂ ਵਿਖਾ ਦੇ ਕਾਰੀਗਰਾਂ ਨੇ, ਆਹ ਵਿਖਾ ਦੇ। ਵੇਖੋ ਗਾਂ ਦਾ ਲੇਵਾ ਹੱਥ ਦਾ, ਚੰਗੀ ਕੁਆਲਿਟੀ ਵੈੜ ਆ, ਮਿਕਸ ਵੈੜ ਹੈਗੀ, ਬੱਚੋਂ ਮਰਜੀ ਆ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਚਲੋ ਤੇ ਸੰਧੂ ਸਾਹਿਬ, ਆਹਾ
ਇਹ ਸੰਦੀਪ ਦੂਜਾ ਸੂਆ ਸੂਈ ਜੇ।
ਇਹ ਦੂਜਾ ਸੂਆ।
ਆ ਬੱਚਾ ਜੇ, ਹਫਤੇ ਕੁ ਦੀ ਸੂਈ ਜੇ, ਐਸ ਟਾਈਮ ਕੋਈ ਮਿੰਤੀ ਨਾ ਲੈ ਜੇ।
ਹਾਂਜੀ,
ਸੋਲਾਂ ਕਿਲੋ ਦੁੱਧ ਦੀ ਮਿੰਤੀ ਕਰਾ ਕੇ ਦਵਾਂਗੇ,
ਸੋਲਾਂ ਕਿਲੋ ਦੁੱਧ ਦੀ ਮਿੰਤੀ।
ਮਿੰਤੀ ਦਵਾਂਗੇ, ਮਿੰਤੀ, ਗੱਲਾਂ ਵਾਲਾ ਨਹੀਂ, ਮਿੰਤੀ ਕਰਾ ਕੇ ਦਵਾਂਗੇ।
ਇਹ ਵੀ ਤੋਰੋ। ਲਓ ਜੀ, ਸੋਲਾਂ ਕਿਲੋ ਦੁੱਧ ਦੀ ਮਿੰਤੀ ਕਰਾ ਕੇ ਦੇਣਗੇ ਬਾਈ ਜਾਣੀ। ਤੇ ਵੇਖੋ ਵੈੜ ਕਰਨ ਇਹ ਵੀ ਹੁਣ ਜਿਹੜੀ ਮਰਜ਼ੀ ਲਾ ਲਓ, ਜਰਸੀ ਲਾ ਲਓ ਹਨਾ, ਸਾਹੀਵਾਲ ਲਾ ਲਓ, ਮਰਜ਼ੀ ਲਾ ਲਓ ਭਾਈ, ਤੁਹਾਡੇ ਸਾਹਮਣੇ ਆ।
ਆਈ ਆ, ਜੋ ਮਰਜ਼ੀ ਲਾਈ ਜਾਓ ਜੀ। ਦੁੱਧ ਸੋਲਾਂ ਕਿਲੋ, ਪੰਜ ਸਾਢੇ ਪੰਜ ਤੋਂ ਫੈਟ ਉੱਤੇ ਹੋਊਗੀ।
ਬਸ ਠੀਕ ਆ, ਠੀਕ ਆ। ਆਇਓ, ਗਾਂ ਚੱਲੀ ਸੀ। ਹਾਂਜੀ, ਫਿਰ ਬੋਲੋ।
ਮੁੱਲ ਤੇ ਸੰਦੀਪ ਜੀ ਇਹਦਾ ਵੀ ਕਰਦੇ ਆ ਪਚਵੰਜਾ ਹਜ਼ਾਰ, ਬਾਕੀ ਤੁਸੀਂ ਦੱਸ ਦਿਓ, ਮਾਨਤਾਨ ਕਰ ਦਾਂਗੇ।
ਹੂੰ ਅੜਤਾਲੀ ਹਜ਼ਾਰ ਦੀ ਜਾਂ ਪੂਰੇ ਪੰਤਾਲੀ ਦੀ ਯਾਰ, ਜਾਂ ਤਾਂ ਪੰਤਾਲੀ ਹਜ਼ਾਰ ਦੀ ਵੈੜ ਪੂਰੇ।
ਦੇ ਦੇ ਦੋ ਹੋਰ ਛੱਡ ਦਾਂਗੇ, ਛਿਆਲੀ ਦੀ ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ।
ਚਲੋ ਨਾ, ਚਲੋ ਠੀਕ ਆ।
ਹਾਂ, ਦੇਸੀ ਜਾਊਗਾ। ਰੇਟ ਵੇਖੋ ਭਾਈ ਦਾ ਰੇਟ ਰੇਟ ਕਹਾਣੀ ਹੈ ਸਾਰਾ ਕੁਝ। ਹੁਣ ਇੱਕ ਆ ਗੱਬਣਾ।
ਨਹੀਂ, ਇਹ ਸੂਈ, ਇਹਦਾ ਬੱਚਾ ਨਹੀਂ ਹੈਗਾ, ਬੱਚਾ ਨਹੀਂ।
ਅਜੇ ਬੱਚਾ ਹੈ ਨਹੀਂ। ਲਓ ਜੀ, ਸੂਈ ਵਹਿੜ ਆ, ਬੱਚਾ ਹੈ ਨਹੀਂ। ਹੁਣ ਤੁਸੀਂ ਇਹਨੂੰ ਜੋ ਬਾਰਾਂ ਦੇ ਕੋਲ ਹੈਗਾ ਆ ਦਿਖਾਓ, ਨਾੜਾ ਨੂੜਾ ਦਿਖਾਓ।
ਦੁੱਧ ਬਾਰਾਂ ਤੇਰਾਂ ਕਿਲੋ ਜੇ। ਹਾਂ, ਬੱਚਾ ਨਹੀਂ ਹੈਗਾ। ਬਾਕੀ ਐ ਠੰਡੀ ਸੀ ਲਾ, ਕੋਈ ਇਹੋ ਜਿਹੀ ਗੱਲ ਨਹੀਂ।
ਬਸ ਠੀਕ ਹੈ, ਇਹ ਵੀ ਦੋਰ ਸੰਧੂ ਸਾਹਿਬ ਵੇਖੋ ਲੇਵਾ ਗਾਂ ਦਾ। ਹੁਣ ਆਇਆ ਸਿਆਰ ਲਾ ਲਓ, ਐਚੇ ਬੁਲਾਓ, ਜੋ ਮਰਜ਼ੀ ਲਾਓ।
ਐ ਬਸ ਜੀ ਬਸ।
ਬਿਲਕੁਲ ਚੰਗੀਆਂ ਵਹਿੜਾ।
ਬਾਕੀ ਐ ਨਾੜਾ ਨੂੜਾ ਬਹੁਤ ਇਹਦੇ ਲੇਵੇ ਤੇ, ਨਾੜਾ ਬਹੁਤ ਇਹਦੇ ਲੇਵੇ ਤੇ।
ਹਾਂਜੀ, ਹੈ ਫੜੋ ਮਾੜਾ ਜਿਹਾ ਚੱਡਾ ਆ ਵਿਖਾ, ਹਵਾਨਾ ਬੜਾ ਸੋਹਣਾ, ਨਾੜਾ ਕਿੰਨੀਆਂ।
ਆ ਵੇਖੋ ਬਹਾਨੇ ਤੇ ਵੇਖੋ, ਨਾੜਾਂ ਵੇਖੋ ਤੁਸੀਂ, ਆ ਵੇਖੋ ਕਿੱਡੀਆਂ ਸੋਹਣੀਆਂ ਲੱਗਦੀਆਂ।
ਹਾਂਜੀ,
ਮੁੱਲ ਸੰਦੀਪ ਜੀ ਇਹਦਾ ਪੰਤਾਲੀ ਆ, ਚਾਲੀ ਦੀ ਦੇ ਦਾਂਗੇ,
ਹੂੰ ਪੈਂਤੀ
ਦੇ ਦਾਂਗੇ
ਜਾਣ ਦੋ।
ਤੇਤੀ ਹਜ਼ਾਰ ਦੀ ਦੇ ਦਾਂਗੇ। ਹੋਰ ਦੱਸੋ,
ਤੇਤੀ ਹਜ਼ਾਰ ਦੀ ਵੇਖੋ ਦਿਲ ਆਹ ਜਿਹੜੀਆਂ ਚੀਜ਼ਾਂ ਵੇਖਣ ਦੀਆਂ ਬਸ।
ਤੇਤੀ ਹਜ਼ਾਰ ਦੀ ਦੇ ਦਾਂਗੇ।
ਹਾਂ
ਦੁੱਧ ਬਾਰਾਂ ਤੇਰਾਂ ਕਿਲੋ, ਬੱਚਾ ਨਹੀਂ ਹੈਗਾ, ਬਾਕੀ ਠੰਡੀ ਸੀਲ ਆ।
ਬਸ ਠੀਕ ਆ। ਹਾਂ, ਨਾਲੋਂ ਇਹਨਾਂ ਨਾਲ ਬਣਦਾ ਵੀ ਚੰਗੇ ਨਾੜਾ ਲੈ ਕੇ ਹਾਂ ਆਨੇ ਬੜੇ ਵੇਖਦਾ।
ਹਾਂਜੀ ਹਾਂ,
ਅਜੇ ਕਿੰਨੀ ਕਾ ਤਾਂ ਬਹੁਤ ਪਈ ਜਰਸੀ ਦਾ ਇਹ ਬਈ ਜੀ।
ਇਹ ਸੰਦੀਪ ਜੀ ਵੀਹਾਂ ਦਿਨਾਂ ਦੀ ਲਾ ਲੇ, ਕੋਈ ਮਹੀਨੇ ਦੀ ਲਾ ਲੇ, ਸੂਈ ਜੇ।
ਅੱਛਾ ਅੱਛਾ, ਦੋ ਦੰਦ ਦੀ, ਦੁੱਧ ਕਿੰਨਾ?
ਮੂੰਹ ਦੀ ਦੋ ਦੰਦ ਜੀ, ਦੋ ਦੀ ਆ। ਦੁੱਧ ਸੰਦੀਪ ਜੀ ਕਹਿਣਾ ਤੇ ਭਾਵੇਂ ਬਾਰਾਂ ਤੇਰਾਂ ਹੀ ਕਹਿ ਦਈਏ।
ਹਾਂਜੀ,
ਦੋਂਦੀ ਵੇਖੋ,
ਦੋ ਦੰਦ ਦੀ, ਦੋ ਹੀ ਦੋ ਹੀ।
ਕਹਿਣ ਨੂੰ ਬਾਰਾਂ ਤੇਰਾਂ ਕਹਿ ਦਈਏ, ਪੱਕਾ ਦੁੱਧ ਨੌ ਹੋ ਜੇ, ਦਸ ਹੋ ਜੇ, ਇੰਨਾ ਦੁੱਧ ਹੈਗਾ ਜੀ ਤਿਆਰ।
ਹਾਂ, ਇੰਨਾ ਹੈਗਾ। ਚਲੋ ਨੌ ਕਿਲੋ ਹੀ ਮੰਨੋ ਬਸ।
ਹਾਂਜੀ,
ਬਸ ਠੀਕ ਹੈ,
ਪਰ ਇਹ ਵੀ ਦੁੱਧ ਗਿਆਰਾਂ ਬਾਰਾਂ ਕਿਲੋ ਕਰ ਦਾਂਗੇ ਦੋ ਚੌ ਦਿਨਾਂ ਚ।
ਓਕੇ, ਠੀਕ ਹੈ।
ਆਪਣੇ ਕੋਲ ਇੱਕ ਅੱਧੇ ਦਿਨ ਹੋਇਆ ਇਹਨੂੰ।
ਹਾਂ, ਆਹ ਤੇ ਹੁਣੇ ਆਈਆਂ ਤੇ ਗਾਂ ਜਾਣਗੇ ਵਿਚਾਰੇ, ਉੱਥੇ ਗਾਂ ਟਿਕਾਣਾ ਬੰਨਣ ਵਾਲਾ।
ਹਾਂ, ਦੋ ਦੰਦ ਦਾ ਵੱਛੀ ਇਹ ਤੇ।
ਸੰਧੂ ਸਾਹਿਬ, ਲਾਸਟ ਪੀਸ ਹੀ ਆ, ਬੋਲੋ।
ਹਾਂਜੀ, ਇਹਦਾ ਸੰਦੀਪ ਜੀ ਮੁੱਲ ਬੱਤੀ ਹਜ਼ਾਰ, ਤੇਤੀ ਜੋ ਮਰਜ਼ੀ ਕਰੀਏ, ਸਤਾਈ ਹਜ਼ਾਰ ਦੀ ਦੇ ਦਾਂਗੇ।
ਹੋਰ ਜਾਣਦੇ ਆ, ਲਾਸਟ ਪੀਸ ਹੀ ਆ।
ਦੋ ਹਜ਼ਾਰ ਛੱਡ ਦਾਂਗੇ, ਪੱਚੀ ਹਜ਼ਾਰ ਦੀ ਦੇ ਦਾਂ, ਹਜ਼ਾਰ ਹੋਰ ਛੱਡ ਦਾਂਗੇ, ਚੌਵੀ ਦੀ ਦੇ ਦਾਂਗੇ।
ਚਲੋ ਜਾਣ ਦਿਓ, ਪੱਚੀ ਹਜ਼ਾਰ ਦੀ ਵੈੜ ਕੱਲ ਕਿੱਥੇ ਚੌਵੀ ਹਜ਼ਾਰ ਦੀ ਵੇਚ ਲਓ ਹੁਣ ਤੁਸੀਂ ਆਪ ਲਾ ਲਓ ਹਿਸਾਬ ਹੈਂ।
ਜੱਸ ਨੂੰ
ਚੱਲਣ ਦੋ, ਚਲੋ। ਬਾਕੀ ਚਾਰ ਵਹਿੜਾਂ ਇੱਥੇ ਆਓ, ਚੁਆਈ ਕਰੋ ਭਾਈ, ਤੇ ਚੈੱਕ ਕਰਕੇ ਲੈ ਕੇ ਜਾਓ ਨਾ ਭਾਈ ਜੀ, ਪੂਰੀ ਤਸੱਲੀ ਕਰਕੇ ਲੈ ਕੇ ਜਾਓ।
ਬਸ ਆਪਣੇ ਇੱਥੇ। ਹਾਂਜੀ ਹਾਂਜੀ,
ਜਾਂ ਸ਼ੰਭੂ ਇੱਕ ਵਾਰੀ ਗਾਂ ਫੇਰ ਦਿਖਾ ਦੇ, ਨੇੜੇ ਹੋ ਕੇ ਦਿਖਾ ਦੇ, ਐ ਲੇਵਾ ਲੂਵਾ ਦਿਖਾ, ਥਾਂ ਥੂੰ ਲੇਵਾ।
ਆਪਣੇ ਇੱਥੇ ਆਓ, ਇੱਕ ਟਾਈਮ ਦੋ ਟਾਈਮ ਚਵਾਈ ਕਰਕੇ ਕਰੋ।
ਠੀਕ ਹੈ ਨਾ ਬਾਈ ਜੀ?
ਮੈਂ ਨਾ ਸੰਦੀਪ ਜੀ, ਬਾਕੀ ਕੋਈ ਆਪਣੀ ਤਸੱਲੀ ਕਰੇ, ਇੱਕ ਟਾਈਮ ਦੋ ਟਾਈਮ ਜਿੱਦਾਂ ਮਰਜ਼ੀ ਕਰੇ।
ਚਲੋ।
ਨਾਂ ਸੁੱਖ ਸੰਧੂ ਹੈ ਜੀ, ਇਕਿਆਸੀ ਛਿਆਲੀ ਛਿਆਲੀ ਬਹੱਤਰ ਬਾਈ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।